ਸਭ ਤੋਂ ਪਹਿਲਾਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੇ ਪ੍ਰੈਸ ਵਾਲੇ ਸਾਡੇ ਭਰਾ, ਉਹਨਾਂ ਦਾ ਸਵਾਗਤ ਕਰਦਾ ਮੈਂ। ਔਰ ਮੇਰੇ ਨਾਲ ਸਾਡੇ ਵੱਡੇ ਭਰਾ ਦਰਸ਼ਨ ਗਿੱਲ ਜੀ, ਜੈਕਬ ਮਸੀਹ ਜੀ ਔਰ ਮਾਈਕਲ ਜੀ। ਅੱਜ ਅਸੀਂ ਪ੍ਰੈਸ ਕਾਨਫਰੰਸ ਇਸ ਕਰਕੇ ਬੁਲਾਈ ਹੈ ਕਿ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਦੇ ਹੁਣੇ-ਹੁਣੇ ਜਿਹੜੇ ਇਲੈਕਸ਼ਨ ਜਿਹੜੇ ਆ ਉਹ ਸੰਪੰਨ ਹੋਏ ਆ ਔਰ ਜਿਹਦੇ ਵਿੱਚ ਕੱਲ੍ਹ ਰਿਜ਼ਲਟ ਆਇਆ ਸੀ। ਔਰ ਜੋ ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਿਆ ਸੀ, ਉਹਦੇ ਵਿੱਚ ਮੈਂ ਧੰਨਵਾਦ ਕਰਦਾ ਹਾਂ ਉਹਨਾਂ ਸਾਰੇ ਮੇਰੇ ਭਰਾਵਾਂ ਦਾ, ਭੈਣਾਂ ਦਾ, ਬਜ਼ੁਰਗ ਮਾਤਾਵਾਂ ਦਾ, ਨੌਜਵਾਨਾਂ ਦਾ, ਜਿਹੜੇ ਮੇਰੇ ਨਾਲ ਚੱਲੇ। ਔਰ ਖਾਸ ਕਰਕੇ ਜਿੰਨੇ ਵੀ ਸਾਡੇ ਭਾਵੇਂ ਉਹ ਪਾਸਟਰ ਸਾਹਿਬਾਨ ਸੀਗੇ ਜਾਂ ਯੂਥ ਦੇ ਲੜਕੇ ਸੀਗੇ, ਉਹਨਾਂ ਸਭ ਦਾ ਮੈਂ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਦਿਨ ਰਾਤ ਮੇਰੇ ਨਾਲ ਇੱਕ ਕਰਕੇ, ਜਿੱਥੇ ਅਸੀਂ ਕੋਸ਼ਿਸ਼ ਬਹੁਤ ਕੀਤੀ ਕਿ ਪੂਰੇ ਹਲਕੇ ਨੂੰ, ਪਰ ਸੋਰਸਸ ਕਮ ਹੋਣ ਕਰਕੇ ਅਸੀਂ ਪੂਰੇ ਹਲਕੇ ਨੂੰ ਕਵਰ ਨਹੀਂ ਕਰ ਪਾਏ। ਔਰ ਜੋ ਵੀ ਵੋਟਾਂ ਜਿਹੜੇ ਵੋਟਰਾਂ ਨੇ ਸਾਨੂੰ ਦਿੱਤੀਆਂ ਨੇ, ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ ਔਰ ਹਮੇਸ਼ਾ ਉਹਨਾਂ ਦੇ ਨਾਲ ਮੈਂ ਖੜ੍ਹਿਆ ਰਹੂੰਗਾ।
ਆਉਣ ਵਾਲੇ ਸਮੇਂ 'ਚ ਫਤਿਹਗੜ੍ਹ ਸਾਹਿਬ ਹਲਕੇ ਕਿਸ ਤਰ੍ਹਾਂ ਦੇ ਤੁਸੀਂ ਕੰਮ ਕਰੋਗੇ?
ਦੇਖੋ, ਆਉਣ ਵਾਲੇ ਹਲਕੇ ਦੇ ਵਿੱਚ ਮੇਰਾ ਇਹ ਜਿਹੜਾ ਲੋਕਾਂ ਦੇ ਲਈ ਇਹ ਆ ਕਿ ਦੁੱਖ ਸੁੱਖ ਦੇ ਵਿੱਚ ਮੈਂ ਉਹਨਾਂ ਦੇ ਸ਼ਾਮਲ ਹੋਊਂਗਾ ਔਰ ਜੋ ਵੀ ਮੈਂ ਉਹਨਾਂ ਦੇ ਲਈ ਭਲਾਈ ਦੇ ਕੰਮ ਕਰ ਸਕਦਾ, ਲੋਕ ਭਲਾਈ ਦੇ, ਉਹ ਜ਼ਰੂਰ ਕਰੂੰਗਾ। ਔਰ ਖਾਸ ਕਰਕੇ ਜੋ ਸਾਡੇ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ ਜਿੱਤੇ ਨੇ, ਮੈਂ ਆਪਣੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਉਹ ਹੋਰ ਵੀ ਵਧੀਆ ਇਲਾਕੇ ਦੇ ਵਿੱਚ ਲੋਕਾਂ ਦੀ ਸੇਵਾ ਕਰਨਗੇ।